ਬਿਆਸ ਦਰਿਆ ਦਾ ਪਾਣੀ ਉਫਾਨ ਤੇ ਹੈ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਪਿੰਡ ਦੇ ਲੋਕ ਜੋ ਕਿ ਕਿਸੇ ਵੇਲੇ ਆਪਣੇ ਘਰਾਂ ਦੇ ਵਿੱਚ ਬੜੇ ਸੁਰੱਖਿਅਤ ਮਹਿਸੂਸ ਕਰਦੇ ਸਨ, ਅੱਜ ਡਰੇ ਸਹਿਮੇ ਬੈਠੇ ਹਨ। ਹਰ ਪਾਸੇ ਹਫੜਾ ਤਫੜੀ ਦਾ ਮਾਹੌਲ ਹੈ। ਪਿੰਡ ਦਾ ਗੁਰੂ ਘਰ, ਜਿੱਥੋਂ ਹਮੇਸ਼ਾ ਸ਼ਾਂਤੀ ਦੇ ਹੀ ਸੰਦੇਸ਼ ਸਭ ਪਾਸੇ ਜਾਂਦੇ ਸਨ, ਅੱਜ ਹੜ੍ਹ ਦੀਆਂ ਅਨਾਉਂਸਮੈਂਟਾਂ ਹੋ ਰਹੀਆਂ ਹਨ, ਅਲਰਟ ਜਾਰੀ ਕੀਤੇ ਜਾ ਰਹੇ ਹਨ। ਪਿੰਡ ਦਾ ਸਰਪੰਚ ਲੋਕਾਂ ਨੂੰ ਬੜੀ ਚੇਤਾਵਨੀ ਦੇ ਰਿਹਾ ਹੈ, ਜਲਦੀ ਤੋਂ ਜਲਦੀ ਉੱਚੀ ਜਗ੍ਹਾ ਤੇ ਜਾਓ, ਇੱਥੇ ਰਹਿਣ ਦਾ ਹੁਣ ਕੋਈ ਫਾਇਦਾ ਨਹੀਂ ਹੈ। ਜਿਨ੍ਹਾਂ ਦੇ ਘਰ ਕੱਚੇ ਹਨ, ਛੱਤਾਂ ਡਿੱਗਣ ਵਾਲੀਆਂ ਹਨ, ਉਹ ਆਪਣਾ ਸਮਾਨ ਵਗੈਰਾ ਲੈ ਕੇ ਜਾਂ ਤਾਂ ਕਿਸੇ ਉੱਚੀ ਜਗ੍ਹਾ ਚਲੇ ਜਾਓ, ਜੇਕਰ ਨਹੀਂ ਤਾਂ ਪਿੰਡ ਦੇ ਉੱਚੇ ਗੁਰੂ ਘਰ ਦੇ ਉੱਪਰ ਉੱਥੇ ਜਾ ਸਕਦੇ ਹੋ, ਸ਼ਾਇਦ ਉੱਥੇ ਪਾਣੀ ਨਾ ਪਹੁੰਚੇ, ਉਹ ਬੜਾ ਉੱਚਾ ਹੈ, ਜਲਦੀ ਕਰੋ। ਜਿੱਥੇ ਸਾਰੇ ਪਾਸੇ ਇਹੀ ਹਫੜਾ ਤਫੜੀ ਦਾ ਮਾਹੌਲ ਹੈ, ਇੱਕ ਅਜਿਹੀ ਜਗ੍ਹਾ ਹੈ ਜਿੱਥੇ ਬਿਲਕੁਲ ਸ਼ਾਂਤੀ ਹੈ, ਬੇਬੇ ਹਰਦੇਵ ਕੌਰ ਦਾ ਘਰ। ਜਦੋਂ ਇੱਕ ਪਿੰਡ ਦਾ ਨੌਜਵਾਨ ਜਸਪ੍ਰੀਤ, ਜੋ ਕਿ ਸ਼ਹਿਰ ਤੋਂ ਹੀ ਪਿੰਡ ਵਾਪਸ ਆਇਆ ਸੀ, ਤੇਜ਼ੀ ਨਾਲ ਬੇਬੇ ਦੇ ਘਰ ਵੱਲ ਭੱਜਿਆ ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਬੇਬੇ, ਜੋ ਕਿ 110 ਸਾਲ ਦੀ ਵਡੇਰੀ ਉਮਰ ਦੀ ਹੈ, ਉਹ ਅਜੇ ਵੀ ਆਪਣੇ ਵਿਹੜੇ ਦੇ ਵਿੱਚ ਲੱਗੇ ਇੱਕ ਲੱਕੜ ਦੇ ਬੈਂਚ ਤੇ ਬੈਠੀ ਹੈ। ਪਾਣੀ ਉਸ ਦੇ ਘਰ ਦੇ ਬਿਲਕੁਲ ਅੰਦਰ ਵੜ ਚੁੱਕਿਆ ਹੈ, ਕਿਉਂਕਿ ਉਸ ਦਾ ਪੁਰਾਣਾ ਘਰ ਬਿਲਕੁਲ ਦਰਿਆ ਦੇ ਕੰਢੇ ਤੇ ਹੈ ਅਤੇ ਉਸ ਦੇ ਪੈਰ ਪਾਣੀ ਦੇ ਵਿੱਚ ਹਨ। ਬੇਬੇ, ਤੁਸੀਂ ਇੱਥੇ ਕੀ ਕਰ ਰਹੇ ਹੋ? ਚਲੋ ਛੇਤੀ, ਹੁਣ ਸਮਾਂ ਨਹੀਂ ਹੈ, ਪਾਣੀ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ। ਜਸਪ੍ਰੀਤ ਨੇ ਉਸ ਦਾ ਹੱਥ ਫੜਿਆ, ਪਰ ਬੇਬੇ ਨੇ ਆਪਣਾ ਹੱਥ ਹੌਲੀ ਜਿਹੀ ਛੁਡਵਾ ਦਿੱਤਾ। ਜਾ ਪੁੱਤਰ, ਤੂੰ ਜਾ। ਬੇਬੇ ਦੀ ਆਵਾਜ਼ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜੋ ਜਸਪ੍ਰੀਤ ਨੂੰ ਬੜੀ ਅਜੀਬ ਲੱਗ ਰਹੀ ਸੀ। ਮੈਂ ਆਪਣੀ ਸਾਰੀ ਜ਼ਿੰਦਗੀ ਇਸ ਘਰ ਦੇ ਵਿੱਚ ਬਿਤਾਈ ਹੈ। ਮੇਰੀਆਂ ਖੁਸ਼ੀਆਂ, ਮੇਰੀ ਗਮੀ, ਮੇਰੀਆਂ ਯਾਦਾਂ, ਮੇਰਾ ਪਿਆਰ ਸਭ ਐਸੇ ਮਿੱਟੀ ਵਾਲੇ ਘਰ ਦੇ ਵਿੱਚ ਹਨ। ਇਸ ਦਰਿਆ ਨੇ ਮੈਨੂੰ ਸਾਰੀ ਉਮਰ ਪਾਲਿਆ ਹੈ। ਜੇ ਅੱਜ ਮੈਨੂੰ ਆਪਣੇ ਨਾਲ ਵੀ ਲੈ ਜਾਵੇਗਾ ਤਾਂ ਕੋਈ ਗੱਲ ਨਹੀਂ ਹੈ, ਮੈਂ ਤਾਂ ਆਪਣੇ ਪੁੱਤਰ ਦੀ ਛਾਤੀ ਤੇ ਹੀ ਰਹਿ ਰਹੀ ਹਾਂ। ਬੇਬੇ ਦੀਆਂ ਅੱਖਾਂ ਦੇ ਵਿੱਚ ਕੋਈ ਡਰ ਨਹੀਂ ਸੀ, ਸਗੋਂ ਉਸੇ ਦਰਿਆ ਪ੍ਰਤੀ ਇੱਕ ਗਹਿਰਾ ਪਿਆਰ ਸੀ। ਜਸਪ੍ਰੀਤ ਨੂੰ ਲੱਗਿਆ ਕਿ ਉਹ ਹੁਣ ਬੇਬੇ ਨੂੰ ਸਮਝ ਨਹੀਂ ਪਾ ਰਿਹਾ। ਉਸਨੇ ਬੜੀਆਂ ਮਿੰਨਤਾਂ ਕੀਤੀਆਂ, ਬੇਬੇ, ਤੁਹਾਡੀ ਮਿੱਟੀ ਨਾਲ ਮੁਹੱਬਤ ਨਹੀਂ ਹੈ, ਇੱਥੇ ਤਾਂ ਜਾਨ ਦਾ ਖਤਰਾ ਹੈ। ਤੁਸੀਂ ਸਾਨੂੰ ਸਭ ਨੂੰ ਆਪਣੀ ਪਛਾਣ ਦੱਸੀ ਹੈ, ਤੁਸੀਂ ਸਾਨੂੰ ਬਹੁਤ ਕੁਝ ਸਿਖਾਇਆ ਹੈ, ਤੁਸੀਂ ਸਾਡੇ ਦਾਦੀ ਹੋ, ਤੁਸੀਂ ਸਾਡੇ ਨਾਲ ਚੱਲੋ। ਬੇਬੇ ਨੇ ਪਿਆਰ ਨਾਲ ਉਸ ਨੂੰ ਰੋਕਿਆ, ਜਾ ਪੁੱਤਰ, ਤੂੰ ਜਾ, ਮੈਂ ਤਾਂ ਆਪਣੀ ਸਾਰੀ ਜ਼ਿੰਦਗੀ ਜਿਉ ਚੁੱਕੀ ਹਾਂ, ਜਾ ਅਤੇ ਬਾਕੀ ਲੋਕਾਂ ਨੂੰ ਬਚਾ। ਜਸਪ੍ਰੀਤ ਵਿਚਾਰਾ ਮਜਬੂਰ ਹੋ ਕੇ ਵਾਪਸ ਮੁੜ ਗਿਆ, ਕਿਉਂਕਿ ਪਾਣੀ ਹੁਣ ਉਸ ਦੀ ਛਾਤੀ ਤੱਕ ਆ ਚੁੱਕਿਆ ਸੀ। ਜਦੋਂ ਕੁਝ ਕਦਮ ਅੱਗੇ ਵਧਿਆ ਤਾਂ ਉਸਨੇ ਇੱਕ ਭਿਆਨਕ ਆਵਾਜ਼ ਸੁਣੀ। ਪਾਣੀ ਦਾ ਇੱਕ ਤੇਜ਼ ਵਹਾਅ ਬੇਬੇ ਦੇ ਘਰ ਨਾਲ ਟਕਰਾਇਆ। ਮਿੱਟੀ ਦੀਆਂ ਕੰਧਾਂ ਰੇਤ ਦੇ ਮਹਿਲ ਵਾਂਗ ਢਹਿ ਗਈਆਂ। ਛੱਤ ਦੇ ਵੱਡੇ ਵੱਡੇ ਹਿੱਸੇ ਟੁੱਟ ਕੇ ਪਾਣੀ ਦੇ ਵਿੱਚ ਤੈਰਨ ਲੱਗੇ। ਬੇਬੇ ਦਾ ਘਰ ਜੋ ਕਿ ਉੱਥੇ ਕਿੰਨੇ ਸਮੇਂ ਤੋਂ ਖੜਾ ਸੀ, ਹੁਣ ਪਾਣੀ ਦੇ ਵਿੱਚ ਮਿਲ ਗਿਆ ਸੀ। ਬੇਬੇ ਇੱਕ ਲੱਕੜ ਦੇ ਫੱਟੇ ਨੂੰ ਫੜ ਕੇ ਹੜ੍ਹ ਦੇ ਪਾਣੀ ਵਿੱਚ ਰੁੜਦੀ ਜਾ ਰਹੀ ਸੀ। ਜਸਪ੍ਰੀਤ ਨੇ ਦੂਰੋਂ ਹੀ ਚੀਕਿਆ, "ਬੇਬੇ!" ਪਰ ਉਸ ਦੀ ਆਵਾਜ਼ ਪਾਣੀ ਦੇ ਉਸ ਤੇਜ਼ ਸ਼ੋਰ ਦੇ ਵਿੱਚ ਗੁੰਮ ਹੋ ਗਈ। ਹਰਦੇਵ ਕੌਰ ਦਾ ਸਿਰ ਘੁੰਮ ਰਿਹਾ ਸੀ। ਉਸ ਦੀ ਨਜ਼ਰ ਅੱਗੇ ਸਿਰਫ ਪਾਣੀ ਅਤੇ ਸਿਰਫ ਪਾਣੀ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਵੀ ਉਹ ਕਿੱਥੇ ਜਾ ਰਹੀ ਹੈ। ਪਾਣੀ ਦੀ ਤੇਜ਼ ਰਫ਼ਤਾਰ ਨੇ ਉਸ ਨੂੰ ਪੂਰੀ ਤਰ੍ਹਾਂ ਬੇਹੋਸ਼ ਕਰ ਦਿੱਤਾ। ਉਸ ਨੂੰ ਲੱਗਿਆ ਕਿ ਸ਼ਾਇਦ ਇਹ ਉਸ ਦੀ ਜ਼ਿੰਦਗੀ ਦਾ ਆਖਰੀ ਵੇਲਾ ਹੈ। ਉਸਨੇ ਹੌਲੀ-ਹੌਲੀ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕੀਤਾ, ਜਿਵੇਂ ਉਹ ਹਰ ਰੋਜ਼ ਕਰਦੀ ਸੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ, ਵਾਹਿਗੁਰੂ। ਉਸ ਦੇ ਜਾਪ ਦੇ ਬੋਲ ਅਜੇ ਉਸ ਦੇ ਮੂੰਹ ਦੇ ਵਿੱਚ ਹੀ ਸਨ ਕਿ ਉਸਨੇ ਅਚਾਨਕ ਇੱਕ ਬਹੁਤ ਵੱਡਾ ਪਰਛਾਵਾਂ ਆਪਣੇ ਨੇੜੇ ਮਹਿਸੂਸ ਕੀਤਾ। ਉਸਨੇ ਡਰ ਨਾਲ ਆਪਣੀਆਂ ਅੱਖਾਂ ਖੋਲ੍ਹੀਆਂ। ਉਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਜੀਅ ਸੀ, ਜਿਸ ਦੀ ਚਮੜੀ ਤੇਜ਼ ਵਹਾਅ ਦੇ ਵਿੱਚ ਵੀ ਚਮਕ ਰਹੀ ਸੀ। ਇਹ ਇੱਕ ਘੜਿਆਲ ਸੀ, ਜਿਸ ਬਾਰੇ ਉਹ ਪੂਰੇ ਪਿੰਡ ਦੇ ਵਿੱਚ ਸੁਣਦੀ ਸੀ ਵੀ ਇੱਥੇ ਇੱਕ ਘੜਿਆਲ ਰਹਿੰਦਾ ਹੈ। ਬੇਬੇ ਨੂੰ ਕੁਝ ਸਮੇਂ ਲਈ ਸਮਝ ਨਹੀਂ ਆਇਆ। ਉਸ ਨੂੰ ਲੱਗਿਆ ਸ਼ਾਇਦ ਉਸ ਦੀ ਜ਼ਿੰਦਗੀ ਦਾ ਅੰਤ ਆ ਗਿਆ ਹੈ, ਪਰ ਉਸ ਦੇ ਡਰ ਦੇ ਬਿਲਕੁਲ ਉਲਟ ਉਸ ਘੜਿਆਲ ਨੇ ਉਸ ਤੇ ਹਮਲਾ ਨਹੀਂ ਕੀਤਾ। ਲੇਕਿਨ ਫਿਰ ਅਜਿਹਾ ਕੌਤਕ ਵਾਪਰਿਆ, ਅਜਿਹੀ ਘਟਨਾ ਵਾਪਰੀ ਜਿਸ ਨੂੰ ਦੂਰ ਖੜਾ ਜਸਪ੍ਰੀਤ ਵੇਖ ਪਾ ਰਿਹਾ ਸੀ। ਇਹ ਵਿਸ਼ਵਾਸ ਕਰਨ ਯੋਗ ਨਹੀਂ ਸੀ। ਉਸਨੇ ਵਾਰ-ਵਾਰ ਆਪਣੀਆਂ ਅੱਖਾਂ ਮਲੀਆਂ, ਵਾਰ-ਵਾਰ ਦੇਖਣ ਦੀ ਕੋਸ਼ਿਸ਼ ਕੀਤੀ ਵੀ ਸਾਹਮਣੇ ਦਰਅਸਲ ਕੀ ਹੋ ਰਿਹਾ ਹੈ, ਲੇਕਿਨ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆਇਆ। ਉਹ ਘੜਿਆਲ ਜੋ ਕਿ ਕਿਸੇ ਵੀ ਜੀਵ ਨੂੰ ਮਿੰਟਾਂ ਦੇ ਵਿੱਚ ਹੀ ਖਤਮ ਕਰ ਸਕਦਾ ਹੈ, ਜੋ ਕਿ ਮਿੰਟਾਂ ਦੇ ਵਿੱਚ ਹੀ ਕਿਸੇ ਜੀਵ ਨੂੰ ਮਾਰ ਮੁਕਾ ਸਕਦਾ ਹੈ, ਉਹ ਮਗਰਮੱਛ ਉਸਨੇ ਅੱਜ 110 ਸਾਲ ਦੀ ਬੇਬੇ ਦੀ ਕਿਵੇਂ ਬਚਾਈ ਜਾਨ? ਲੇਕਿਨ ਜਿਉਂ ਹੀ ਕਿਨਾਰੇ ਤੇ ਲੈ ਕੇ ਗਿਆ ਹੈ, ਜਿਉਂ ਹੀ ਥੋੜੀ ਮਾਤਾ ਜਿਹੜੀ ਹੈ ਹੋਸ਼ ਦੇ ਵਿੱਚ ਆਈ ਹੈ, ਪਿੰਡ ਵਾਲੇ ਮਾਤਾ ਨੂੰ ਬਚਾਉਣ ਪਹੁੰਚੇ ਹਨ, ਤਾਂ ਉਸ ਘੜਿਆਲ ਨੇ ਪਿੰਡ ਵਾਲਿਆਂ ਦੇ ਨਾਲ ਕੀਤਾ ਅਜਿਹਾ ਕੰਮ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰ ਕੀ ਕਰ ਦਿੱਤਾ ਉਸਨੇ? ਕੌਣ ਸੀ ਉਹ ਬੇਬੇ? ਹਾਂਜੀ, ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਹਾਂਜੀ, ਬਿਆਸ ਦਰਿਆ ਦੇ ਕਿਨਾਰੇ ਵਸਿਆ ਇੱਕ ਛੋਟਾ ਜਿਹਾ ਪਿੰਡ, ਜੋ ਕਿ ਬੇਬੇ ਹਰਦੇਵ ਕੌਰ ਦੇ ਪਿੰਡ ਵਜੋਂ ਜਾਣਿਆ ਜਾਂਦਾ ਸੀ। ਜੇਕਰ ਕੋਈ ਅਜਨਬੀ ਪਿੰਡ ਦਾ ਰਾਹ ਪੁੱਛਦਾ ਤਾਂ ਪਿੰਡ ਦੇ ਬਜ਼ੁਰਗ ਲੋਕ ਕਹਿੰਦੇ, ਪਿੰਡ ਤਾਂ ਉਹ ਰਿਹਾ ਜਿੱਥੇ ਬੇਬੇ ਹਰਦੇਵ ਕੌਰ ਦਾ ਉਹ ਪੁਰਾਣਾ ਘਰ ਹੈ ਦਰਿਆ ਦੇ ਕੰਢੇ, ਉਸ ਤੋਂ ਥੋੜਾ ਅੱਗੇ ਜਾ ਕੇ ਪਿੰਡ ਹੈ। ਉਸ ਦੀ ਹੋਂਦ ਪਿੰਡ ਦੀ ਪਛਾਣ ਸੀ, ਉਸ ਦੀ ਆਵਾਜ਼ ਪਿੰਡ ਦੀ ਸ਼ਾਂਤੀ ਸੀ ਅਤੇ ਉਸ ਦਾ ਗਿਆਨ ਪਿੰਡ ਦਾ ਇਤਿਹਾਸ ਸੀ। ਉਹ 110 ਸਾਲਾਂ ਦੀ ਬਜ਼ੁਰਗ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਜੋ ਤੀਖਣਤਾ ਸੀ ਅਤੇ ਉਸ ਦੇ ਚਿਹਰੇ ਤੇ ਜੋ ਝੁਰੜੀਆਂ ਸਨ, ਉਹ ਸਮੇਂ ਦੀਆਂ ਨਹੀਂ, ਸਗੋਂ ਜੀਵਨ ਦੇ ਸਾਰੇ ਰੰਗਾਂ ਨੂੰ ਮਹਿਸੂਸ ਕਰਨ ਦੇ ਪ੍ਰਤੀਕ ਸਨ। ਉਹ ਪਿੰਡ ਦੀਆਂ ਤਿੰਨ ਪੀੜ੍ਹੀਆਂ ਨੂੰ ਆਪਣੀਆਂ ਅੱਖਾਂ ਸਾਹਮਣੇ ਵੱਧਦਾ ਅਤੇ ਬਦਲਦਾ ਦੇਖ ਚੁੱਕੀ ਸੀ ਅਤੇ ਹਰ ਇੱਕ ਨੂੰ ਉਸਦੇ ਆਪਣੇ ਹੱਥੀਂ ਪਾਲਿਆ ਸੀ। ਬੇਬੇ ਦਾ ਘਰ ਬਿਆਸ ਦਰਿਆ ਦੇ ਬਿਲਕੁਲ ਕਿਨਾਰੇ ਤੇ ਬਣਿਆ ਸੀ। ਮਿੱਟੀ ਦਾ ਘਰ, ਜਿਸ ਦੀ ਛੱਤ ਤੇ ਕਈ ਤਰ੍ਹਾਂ ਦੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਹੋਏ ਸਨ। ਉਸ ਦਾ ਦਰਿਆ ਨਾਲ ਰਿਸ਼ਤਾ ਸਿਰਫ ਇੱਕ ਸੰਸਾਰਕ ਨੇੜਤਾ ਨਹੀਂ ਸੀ, ਸਗੋਂ ਇੱਕ ਅਧਿਆਤਮਿਕ ਬੰਧਨ ਸੀ। ਉਹ ਦਰਿਆ ਨੂੰ ਆਪਣਾ ਪਿਓ, ਆਪਣਾ ਰੱਖਿਅਕ ਅਤੇ ਆਪਣਾ ਗੁਰੂ ਮੰਨਦੀ ਸੀ। ਸੱਚਮੁੱਚ ਪਾਵਨ ਗੁਰੂ ਪਾਣੀ ਪਿਤਾ ਸਮਝਦੀ ਸੀ। ਉਹ ਕਹਿੰਦੀ ਸੀ, ਇਹ ਦਰਿਆ ਦਾ ਪਾਣੀ ਸਿਰਫ ਪਾਣੀ ਨਹੀਂ ਹੈ, ਇਹ ਤਾਂ ਜੀਵਨ ਹੈ। ਇਹ ਮੇਰੀਆਂ ਪੀੜ੍ਹੀਆਂ ਦੀਆਂ ਯਾਦਾਂ ਨੂੰ ਆਪਣੇ ਅੰਦਰ ਵਸਾਏ ਹੈ। ਹਰ ਰੋਜ਼ ਸਵੇਰੇ 4 ਵਜੇ ਜਦੋਂ ਪੂਰਾ ਪਿੰਡ ਡੂੰਘੀ ਨੀਂਦ ਵਿੱਚ ਹੁੰਦਾ ਅਤੇ ਸਿਰਫ ਗੁਰੂ ਘਰ ਦੀ ਆਵਾਜ਼ ਹੀ ਪਿੰਡ ਦੀ ਇਸ ਸ਼ਾਂਤੀ ਨੂੰ ਤੋੜਦੀ ਸੀ, ਤਾਂ ਬੇਬੇ ਹਰਦੇਵ ਕੌਰ ਹੱਥ ਦੇ ਵਿੱਚ ਆਟੇ ਦਾ ਇੱਕ ਪੱਤਰਾ ਫੜ ਕੇ ਦਰਿਆ ਦੇ ਕੰਢੇ ਤੇ ਜਾ ਕੇ ਬੈਠਦੀ। ਉਹ ਹੌਲੀ-ਹੌਲੀ ਆਟਾ ਪਾਣੀ ਦੇ ਵਿੱਚ ਪਾਉਂਦੀ ਜਾਂਦੀ ਅਤੇ ਆਪਣੇ ਅੰਦਰ ਇੱਕ ਅਰਦਾਸ ਕਰਦੀ, ਜਿਸ ਨੂੰ ਕੋਈ ਸੁਣ ਨਹੀਂ ਸਕਦਾ ਸੀ, ਪਰ ਪਾਣੀ ਦੇ ਵਿੱਚ ਪੈ ਰਹੀਆਂ ਛੋਟੀਆਂ-ਛੋਟੀਆਂ ਲਹਿਰਾਂ ਉਸ ਦੀ ਅਰਦਾਸ ਦੀ ਗਵਾਹੀ ਭਰਦੀਆਂ ਸਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਸ ਦੀ ਆਵਾਜ਼ ਪਾਣੀ ਦੀ ਆਵਾਜ਼ ਨਾਲ ਮਿਲ ਜਾਂਦੀ। ਉਹ ਕਹਿੰਦੀ ਸੀ, ਮੇਰੇ ਪੁੱਤਰਾਂ ਨੂੰ ਪਾਲਣ ਵਾਲੇ, ਮੇਰੇ ਖੇਤਾਂ ਨੂੰ ਪਾਣੀ ਦੇਣ ਵਾਲੇ, ਅੱਜ ਮੈਂ ਤੇਰੇ ਪੁੱਤਾਂ ਨੂੰ ਪਾਲਣ ਆਈ ਹਾਂ। ਉਸ ਤੇ ਪਿੰਡ ਦੇ ਲੋਕ ਇਸ ਨੂੰ ਇੱਕ ਰੋਜ਼ਾਨਾ ਦੀ ਕਿਰਿਆ ਸਮਝਦੇ ਸਨ, ਪਰ ਉਹ ਇਹ ਨਹੀਂ ਜਾਣਦੇ ਕਿ ਇਹ ਕਿਰਿਆ ਨਹੀਂ ਬਲਕਿ ਇੱਕ ਸੱਚਮੁੱਚ ਡੂੰਘਾ ਰਿਸ਼ਤਾ ਹੈ। ਇਹ ਕੋਈ ਸ਼ੌਂਕ ਨਹੀਂ, ਸੱਚਮੁੱਚ ਅੰਦਰ ਦੀ ਸੇਵਾ ਹੈ। ਪਿੰਡ ਵਿੱਚ ਇੱਕ ਬਹੁਤ ਪੁਰਾਣੀ ਕਹਾਣੀ ਮਸ਼ਹੂਰ ਸੀ, ਜੋ ਪੀੜ੍ਹੀ ਦਰ ਪੀੜ੍ਹੀ ਕਈ ਸਮੇਂ ਤੋਂ ਚੱਲਦੀ ਆ ਰਹੀ ਸੀ। ਉਹ ਕਹਿੰਦੇ ਸਨ, ਬਿਆਸ ਦਰਿਆ ਦੇ ਉਸ ਹਿੱਸੇ ਦੇ ਵਿੱਚ ਇੱਕ ਬਹੁਤ ਵੱਡਾ ਘੜਿਆਲ, ਇੱਕ ਕਿਸਮ ਦਾ ਮਗਰਮੱਛ ਰਹਿੰਦਾ ਹੈ, ਜਿਸ ਨੂੰ ਉਹ ਬਿਆਸ ਦਾ ਰਾਖਾ ਵੀ ਕਹਿੰਦੇ ਸਨ। ਇਹ ਕੋਈ ਕਾਲਪਨਿਕ ਜੀਵ ਨਹੀਂ ਸੀ, ਸਗੋਂ ਇੱਕ ਅਸਲੀ ਘੜਿਆਲ ਸੀ, ਜੋ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਸੀ। ਕਈ ਵਾਰ ਲੋਕਾਂ ਨੂੰ ਇਸ ਦੀ ਹੋਂਦ ਦੇ ਨਿਸ਼ਾਨ ਮਿਲੇ ਸਨ, ਪਰ ਕਿਸੇ ਨੇ ਵੀ ਪੂਰੇ ਗੌਰ ਨਾਲ ਨੇੜੋਂ ਇਸ ਨੂੰ ਦੇਖਿਆ ਨਹੀਂ ਸੀ। ਬਜ਼ੁਰਗਾਂ ਦਾ ਕਹਿਣਾ ਸੀ, ਉਹ ਰਾਖਾ ਦਰਿਆ ਦੇ ਡੂੰਘੇ ਭਾਗਾਂ ਦੇ ਵਿੱਚ ਰਹਿੰਦਾ ਹੈ ਅਤੇ ਸਿਰਫ ਉਦੋਂ ਹੀ ਦਿਖਾਈ ਦਿੰਦਾ ਹੈ ਜਦੋਂ ਕੋਈ ਦਰਿਆ ਦੇ ਨਿਯਮਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਡਰਾਉਂਦੇ ਸਨ ਵੀ ਬੱਚਿਓ, ਜੇਕਰ ਉਸ ਪਾਸੇ ਜਾਓਗੇ, ਜੇਕਰ ਉੱਥੇ ਕਿਸੇ ਨੂੰ ਤੰਗ ਕਰੋਗੇ, ਦੇਖੋ ਰਾਖਾ ਤੁਹਾਨੂੰ ਖਾ ਜਾਵੇਗਾ। ਜਵਾਨ ਲੋਕ ਇਸ ਕਹਾਣੀ ਨੂੰ ਹੱਸ ਕੇ ਟਾਲ ਦਿੰਦੇ, ਪਰ ਪਿੰਡ ਦੇ ਬਜ਼ੁਰਗ ਇਸ ਨੂੰ ਪੂਰੀ ਤਰ੍ਹਾਂ ਸੱਚ ਮੰਨਦੇ ਸਨ। ਬੱਚੇ ਵੀ ਇਸ ਤੇ ਯਕੀਨ ਕਰਦੇ। ਕਈ ਵਾਰ ਘੰਟਿਆਂ ਤੱਕ ਬੱਚੇ ਜਿਹੜੇ ਹਨ ਕਿਨਾਰਿਆਂ ਤੇ ਬੈਠੇ ਰਹਿੰਦੇ ਵੀ ਕਿਸੇ ਤਰੀਕੇ ਨਾਲ ਉਹ ਮਗਰਮੱਛ ਜਿਹੜਾ ਹੈ, ਉਹ ਘੜਿਆਲ ਜਿਹੜਾ ਹੈ, ਉਹਨਾਂ ਨੂੰ ਦਿਖ ਜਾਵੇ, ਲੇਕਿਨ ਨਹੀਂ ਦਿਖਦਾ ਸੀ। ਬੇਬੇ, ਇਹ ਸਿਰਫ ਕਹਾਣੀਆਂ ਹਨ, ਅੱਜ ਦੇ ਜ਼ਮਾਨੇ ਵਿੱਚ ਕੌਣ ਘੜਿਆਲ ਦੇ ਰਾਖੇ ਦੀ ਹੋਣ ਦੀ ਗੱਲ ਕਰਦਾ ਹੈ? ਜਸਪ੍ਰੀਤ ਪਿੰਡ ਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ। ਉਹ ਅਕਸਰ ਬੇਬੇ ਨੂੰ ਪੁੱਛਦਾ। ਬੇਬੇ ਮੁਸਕਰਾ ਕੇ ਜਵਾਬ ਦਿੰਦੇ, ਪੁੱਤਰ, ਯਕੀਨ ਤਾਂ ਦਿਲ ਨਾਲ ਹੁੰਦਾ ਹੈ, ਅੱਖਾਂ ਨਾਲ ਨਹੀਂ। ਅੱਖਾਂ ਨੇ ਤਾਂ ਬਸ ਉਹੀ ਦੇਖਣਾ ਹੈ ਜੋ ਰੱਬ ਸਾਨੂੰ ਦਿਖਾਉਂਦਾ ਹੈ, ਜੋ ਕੁਦਰਤ ਸਾਡੇ ਸਾਹਮਣੇ ਰੱਖਦੀ ਹੈ। ਤੂੰ ਨਹੀਂ ਜਾਣਦਾ, ਪਰ ਇਹ ਘੜਿਆਲ ਕੋਈ ਜਾਦੂਗਰ ਨਹੀਂ ਹੈ, ਇਹ ਤਾਂ ਇੱਕ ਬਹੁਤ ਹੀ ਖਾਸ ਜੀਵ ਹੈ। ਇਹ ਘੜਿਆਲ ਹਨ ਜੋ ਮਨੁੱਖਾਂ ਲਈ ਜ਼ਿਆਦਾ ਖਤਰਨਾਕ ਨਹੀਂ ਹੁੰਦੇ। ਇਹਨਾਂ ਦੀ ਚੁੰਝ ਥੋੜ੍ਹੀ ਲੰਬੀ ਹੁੰਦੀ ਹੈ, ਜਿਸ ਨਾਲ ਇਹ ਸਿਰਫ ਮੱਛੀਆਂ ਤੇ ਛੋਟੇ ਜੀਵ ਨੂੰ ਫੜਦੇ ਹਨ। ਇਹ ਮਗਰਮੱਛਾਂ ਵਰਗੇ ਹਮਲਾਵਰ ਨਹੀਂ ਹੁੰਦੇ। ਜਸਪ੍ਰੀਤ ਹੈਰਾਨ ਰਹਿ ਗਿਆ, ਬੇਬੇ, ਤੁਹਾਨੂੰ ਇਹ ਸਭ ਕਿਵੇਂ ਪਤਾ ਹੈ? ਚਲੋ ਅਸੀਂ ਤਾਂ ਪੜ੍ਹੇ ਲਿਖੇ ਹਾਂ, ਅਸੀਂ ਮੰਨ ਲਿਆ ਵੀ ਕਿਤਾਬਾਂ ਵਿੱਚੋਂ ਪੜ੍ਹਿਆ ਹੈ ਜਾਂ ਨੈੱਟ ਤੇ ਜਾਂ ਮੋਬਾਈਲ ਤੇ ਦੇਖਿਆ ਹੈ, ਤੁਸੀਂ ਇਹ ਸਾਰਾ ਕੁਝ ਕਿਵੇਂ ਜਾਣਦੇ ਹੋ? ਬੇਬੇ ਹੱਸ ਕੇ ਕਹਿੰਦੀ, ਜਦੋਂ ਤੁਸੀਂ ਕਿਸੇ ਨਾਲ ਰਿਸ਼ਤਾ ਬਣਾਉਂਦੇ ਹੋ ਤਾਂ ਉਸ ਬਾਰੇ ਸਭ ਕੁਝ ਪਤਾ ਲੱਗ ਜਾਂਦਾ ਹੈ। ਮੈਂ ਇਸ ਦਰਿਆ ਨੂੰ ਅਤੇ ਇਸ ਦੇ ਵਾਸੀਆਂ ਨੂੰ ਸਾਰੀ ਉਮਰ ਪਿਆਰ ਕੀਤਾ ਹੈ। ਉਸ ਦੀਆਂ ਗੱਲਾਂ ਦੇ ਵਿੱਚ ਇੱਕ ਅਜਿਹੀ ਸੱਚਾਈ ਸੀ ਜਿਸ ਨੂੰ ਜਸਪ੍ਰੀਤ ਨਕਾਰ ਨਹੀਂ ਸਕਦਾ ਸੀ, ਪਰ ਉਸ ਦਾ ਸ਼ਹਿਰੀ ਦਿਮਾਗ ਪਰ ਉਸ ਦਾ ਸ਼ਹਿਰੀ ਦਿਮਾਗ ਉਸ ਨੂੰ ਇਹ ਮੰਨਣ ਤੋਂ ਰੋਕਦਾ ਸੀ ਵੀ ਇਹ ਸਾਰਾ ਕੁਝ ਝੂਠ ਹੈ। ਬੇਬੇ ਬਜ਼ੁਰਗ ਹੈ, ਉਸ ਦੀ ਸੋਚ ਬੜੀ ਪੁਰਾਣੀ ਹੈ, ਉਸ ਦੀਆਂ ਗੱਲਾਂ ਦਾ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਪਿੰਡ ਦੇ ਹੋਰ ਬਜ਼ੁਰਗ ਵੀ ਇਸ ਗੱਲ ਦੀ ਗਵਾਹੀ ਭਰਦੇ। ਉਹ ਕਹਿੰਦੇ ਸਨ ਕਿ ਜਦੋਂ ਬੇਬੇ ਦਰਿਆ ਦੇ ਕਿਨਾਰੇ ਹੁੰਦੀ ਹੈ ਤਾਂ ਪਾਣੀ ਥੋੜਾ ਸ਼ਾਂਤ ਹੋ ਜਾਂਦਾ ਹੈ, ਜਿਵੇਂ ਉਹ ਆਪਣੀ ਮਾਂ ਦੀ ਆਵਾਜ਼ ਨੂੰ ਪਛਾਣਦਾ ਹੋਵੇ। ਇਹ ਕਹਾਣੀਆਂ ਪਿੰਡ ਦੇ ਵਿੱਚ ਇੱਕ ਸਦੀਵੀਂ ਲੋਕ ਕਥਾ ਬਣ ਗਈਆਂ ਸਨ, ਜੋ ਲੋਕਾਂ ਨੂੰ ਕੁਦਰਤ ਨਾਲ ਜੁੜਨ ਅਤੇ ਉਸ ਦਾ ਸਤਿਕਾਰ ਕਰਨ ਦਾ ਸੰਦੇਸ਼ ਦਿੰਦੀਆਂ ਸਨ। ਬੇਬੇ ਦਾ ਜੀਵਨ ਬਹੁਤ ਸਾਦਾ ਸੀ। ਉਹ ਸਵੇਰੇ ਉੱਠ ਕੇ ਦਰਿਆ ਦੇ ਕਿਨਾਰੇ ਅਰਦਾਸ ਕਰਦੀ, ਉੱਥੇ ਹੀ ਆਪਣਾ ਨਿਤਨੇਮ ਕਰਦੀ, ਉੱਥੇ ਹੀ ਸਾਰਾ ਦਿਨ ਬੈਠੀ ਰਹਿੰਦੀ, ਵਾਹਿਗੁਰੂ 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 ਕਰਦੀ ਰਹਿੰਦੀ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸਿਫਤਾਂ ਗਾਉਂਦੀ, ਫਿਰ ਆਪਣੇ ਘਰ ਵਿੱਚ ਸਫਾਈ ਕਰਦੀ ਅਤੇ ਲੋਕਾਂ ਦੀ ਮਦਦ ਕਰਿਆ ਕਰਦੇ। ਉਹ ਕਦੇ ਕਿਸੇ ਤੇ ਗੁੱਸਾ ਨਹੀਂ ਕਰਦੇ। ਕੋਈ ਨਹੀਂ ਜਾਣਦਾ ਸੀ ਵੀ ਬੇਬੇ ਦਾ ਬਾਕੀ ਪਰਿਵਾਰ ਕਿੱਥੇ ਰਹਿੰਦਾ ਹੈ। ਕਈ ਵਾਰ ਕੁਝ ਲੋਕਾਂ ਨੂੰ ਉੱਥੇ ਆਉਂਦੇ ਦੇਖਿਆ ਸੀ, ਲੇਕਿਨ ਕਿਸੇ ਨੂੰ ਜ਼ਿਆਦਾ ਕੁਝ ਪਤਾ ਨਹੀਂ ਸੀ। ਉਹ ਕਹਿੰਦੀ ਸੀ, ਗੁੱਸਾ ਇੱਕ ਅੱਗ ਹੈ ਜੋ ਸਭ ਤੋਂ ਪਹਿਲਾਂ ਤੁਹਾਨੂੰ ਸਾੜਦੀ ਹੈ। ਪਿੰਡ ਦੇ ਬੱਚੇ ਉਸਦੇ ਕੋਲ ਕਈ ਵਾਰ ਕਹਾਣੀਆਂ ਸੁਣਨ ਆਉਂਦੇ, ਜਵਾਨ ਸਲਾਹ ਲੈਣ ਆਉਂਦੇ ਅਤੇ ਬਜ਼ੁਰਗ ਉਸ ਦਾ ਹਾਲ ਚਾਲ ਪੁੱਛਣ ਜਾਂਦੇ। ਬੇਬੇ ਦੀ ਹੋਂਦ ਨਾਲ ਪਿੰਡ ਦੇ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਮੁਸ਼ਕਲ ਸੀ। ਇੱਕ ਦਿਨ ਇੱਕ ਪੱਤਰਕਾਰ ਪਿੰਡ ਦੇ ਵਿੱਚ ਆਇਆ। ਉਸਨੇ ਬੇਬੇ ਤੋਂ ਉਸ ਦੀ ਉਮਰ ਅਤੇ ਉਸ ਦੀਆਂ ਯਾਦਾਂ ਬਾਰੇ ਪੁੱਛਿਆ। ਬੇਬੇ ਨੇ ਮੁਸਕਰਾ ਕੇ ਕਿਹਾ, ਮੇਰੀ ਉਮਰ ਸਿਰਫ ਮੇਰੇ ਸਰੀਰ ਦੀ ਹੈ, ਮੇਰੀ ਰੂਹ ਦੀ ਨਹੀਂ। ਮੇਰੀ ਰੂਹ ਤਾਂ ਇੱਥੇ ਇਸ ਪਾਣੀ ਦੇ ਵਿੱਚ ਤੈਰਦੀ ਹੈ, ਕਦੇ ਮਛੇਰੇ ਦੇ ਗੀਤਾਂ ਵਿੱਚ ਅਤੇ ਕਦੇ ਕਿਸੇ ਬੱਚੇ ਦੇ ਹਾਸੇ ਵਿੱਚ। ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕਦੇ ਇਸ ਦਰਿਆ ਤੋਂ ਡਰੇ ਨਹੀਂ? ਬੇਬੇ ਨੇ ਜਵਾਬ ਦਿੱਤਾ, ਡਰ ਤਾਂ ਉਸ ਤੋਂ ਲੱਗਦਾ ਹੈ ਜਿਸ ਨੂੰ ਤੁਸੀਂ ਜਾਣਦੇ ਨਹੀਂ। ਮੈਂ ਤਾਂ ਇਸ ਨੂੰ ਸਾਰੀ ਉਮਰ ਜਾਣਿਆ ਹੈ ਅਤੇ ਇਸ ਨੇ ਮੈਨੂੰ। ਅਸੀਂ ਇੱਕ ਦੂਜੇ ਤੋਂ ਡਰਦੇ ਨਹੀਂ, ਸਗੋਂ ਸਾਥ ਦਿੰਦੇ ਹਾਂ। ਪੱਤਰਕਾਰ ਨੇ ਬੜੇ ਹੈਰਾਨ ਹੋ ਕੇ ਪੁੱਛਿਆ ਕਿ ਤੁਸੀਂ ਇਸ ਬਿਆਸ ਦੇ ਰਾਖੇ ਦੀ ਕਹਾਣੀ ਤੇ ਯਕੀਨ ਕਰਦੇ ਹੋ, ਜੋ ਅਸੀਂ ਸੁਣਿਆ ਹੈ ਵੀ ਇੱਥੇ ਮਗਰਮੱਛ ਹੈ, ਲੇਕਿਨ ਅੱਜ ਤੱਕ ਕਿਸੇ ਨੇ ਦੇਖਿਆ ਨਹੀਂ ਹੈ, ਇੱਥੇ ਕਿਸੇ ਨੇ ਕੁਝ ਸੁਣਿਆ ਨਹੀਂ ਹੈ। ਮੈਂ ਵੀ ਇਸ ਕਹਾਣੀ ਤੇ ਬਚਪਨ ਵਿੱਚ ਬੜਾ ਯਕੀਨ ਕਰਦਾ ਸੀ, ਲੇਕਿਨ ਹੁਣ ਸੋਚਦਾ ਹਾਂ ਵੀ ਸਿਰਫ ਬੱਚਿਆਂ ਨੂੰ ਡਰਾਉਣ ਵਾਸਤੇ ਵੀ ਜੋ ਬੱਚਾ ਗਲਤ ਕੰਮ ਕਰੇਗਾ ਉਸ ਨੂੰ ਬਿਆਸ ਦਾ ਰਾਖਾ ਫੜ ਕੇ ਲੈ ਜਾਵੇਗਾ, ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਂਦੇ ਸਨ। ਲੇਕਿਨ ਮੈਨੂੰ ਯਕੀਨ ਨਹੀਂ ਹੈ ਕਿ ਤੁਸੀਂ ਕਰਦੇ ਹੋ। ਬੇਬੇ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, ਯਕੀਨ? ਮੈਂ ਤਾਂ ਉਸ ਨੂੰ ਰੋਜ਼ ਮਿਲਦੀ ਹਾਂ। ਜਦੋਂ ਮੈਂ ਆਟਾ ਪਾਉਂਦੀ ਹਾਂ, ਉਹ ਆ ਕੇ ਚੁੱਪਚਾਪ ਉੱਥੇ ਬੈਠਾ ਰਹਿੰਦਾ ਹੈ। ਉਹ ਕੋਈ ਰਾਖਾ ਨਹੀਂ ਹੈ, ਉਹ ਤਾਂ ਮੇਰਾ ਪੁੱਤਰ ਹੈ ਜੋ ਇਸ ਪਾਣੀ ਵਿੱਚ ਰਹਿੰਦਾ ਹੈ। ਇਸ ਗੱਲ ਨੂੰ ਸੁਣ ਕੇ ਪੱਤਰਕਾਰ ਦੇ ਹੋਸ਼ ਉੱਡ ਗਏ। ਉਸਨੇ ਇਸ ਗੱਲ ਨੂੰ ਇੱਕ ਲੋਕ ਕਥਾ ਵਾਂਗ ਲਿਆ। ਸੋਚਿਆ, ਬਜ਼ੁਰਗ ਹੈ, ਐਵੇਂ ਬੋਲ ਦਿੱਤਾ ਹੋਵੇਗਾ। ਭਲਾ ਘੜਿਆਲ ਵੀ ਕਦੇ ਕਿਸੇ ਕੋਲ ਆਂਦਾ ਹੈ, ਉਹ ਵੀ ਚੁੱਪਚਾਪ ਬੈਠ ਕੇ? ਨਹੀਂ, ਬਿਲਕੁਲ ਗਲਤ ਹੈ। ਬੇਬੇ ਦੇ ਕੋਲ ਜੇਕਰ ਆਵੇਗਾ ਤਾਂ ਇਸ ਨੂੰ ਖਾ ਜਾਵੇਗਾ। ਇਹ ਤਾਂ ਐਵੇਂ ਕਰਦੀ ਹੈ, ਇਹ ਐਵੇਂ ਮਾਰਦੀ ਹੈ। ਬੇਬੇ ਨੂੰ ਕੁਝ ਪਤਾ ਨਹੀਂ ਹੈ ਵੀ ਘੜਿਆਲ ਆਖਿਰਕਾਰ ਕਿਸ ਤਰ੍ਹਾਂ ਦਾ ਹੁੰਦਾ ਹੈ। ਇਹ ਤਾਂ ਬਸ ਸੁਣੀਆਂ ਸੁਣਾਈਆਂ ਗੱਲਾਂ ਨੂੰ ਆਪਣੇ ਵਿੱਚ ਢਾਲ ਰਹੀ ਹੈ, ਜਿਵੇਂ ਕਿ ਆਮ ਬਜ਼ੁਰਗ ਕਈ ਵਾਰ ਵਧੇਰੀ ਉਮਰ ਕਰਕੇ ਕਰਿਆ ਕਰਦੇ ਹਨ। ਉਸਨੇ ਇਸ ਗੱਲ ਨੂੰ ਉਵੇਂ ਟਾਲ ਦਿੱਤਾ, ਪਰ ਉਸ ਨੂੰ ਪਤਾ ਨਹੀਂ ਸੀ ਵੀ ਇਹ ਕੋਈ ਕਹਾਣੀ ਨਹੀਂ ਹੈ, ਬਲਕਿ ਇੱਕ ਅਜਿਹੀ ਸੱਚਾਈ ਹੈ ਜਿਸ ਨੂੰ ਬੇਬੇ ਹਰਦੇਵ ਕੌਰ ਨੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਸੀ। ਅੱਜ ਉਸ ਦੀਆਂ ਗੱਲਾਂ ਦੀ ਗਹਿਰਾਈ ਸਮਝ ਆਉਣੀ ਔਖੀ ਸੀ, ਪਰ ਆਉਣ ਵਾਲੇ ਦਿਨਾਂ ਵਿੱਚ ਪਿੰਡ ਦੇ ਲੋਕਾਂ ਨੂੰ ਇਸ ਦੀ ਅਸਲੀਅਤ ਦਾ ਅਹਿਸਾਸ ਹੋਣ ਵਾਲਾ ਸੀ, ਜਦੋਂ ਬਿਆਸ ਦਰਿਆ ਆਪਣੇ ਸਭ ਤੋਂ ਭਿਆਨਕ ਰੂਪ ਧਾਰਨ ਕਰੇਗੀ ਅਤੇ ਬੇਬੇ ਹਰਦੇਵ ਕੌਰ ਦਾ ਦਰਿਆ ਨਾਲ ਇਹ ਰਿਸ਼ਤਾ ਅਸਲੀ ਪ੍ਰੀਖਿਆ ਵਿੱਚੋਂ ਲੰਘੇਗਾ। ਹਾਂਜੀ, ਹੜ੍ਹ ਦਾ ਕਹਿਰ ਸਾਰੇ ਪਿੰਡ ਤੇ ਵਰਤ ਰਿਹਾ ਹੈ। ਪਿੰਡ ਦੇ ਲੋਕਾਂ ਨੇ ਅਜਿਹੀ ਭਿਆਨਕ ਸ਼ਾਮ ਕਦੇ ਨਹੀਂ ਦੇਖੀ। ਆਕਾਸ਼ ਦਾ ਰੰਗ ਜਿਵੇਂ ਅਜੀਬ ਗੂੜ੍ਹੇ ਸਲੇਟੀ ਰੰਗ ਦੇ ਵਿੱਚ ਬਦਲ ਗਿਆ ਹੋਵੇ, ਜਿਵੇਂ ਕਿਸੇ ਨੇ ਅੰਬਰ ਉੱਤੇ ਕਾਲੀ ਸਿਆਹੀ ਛਿੜਕ ਦਿੱਤੀ ਹੋਵੇ। ਦਰਖਤਾਂ ਦੇ ਪੱਤੇ ਵੀ ਖੜੇ ਹੋ ਗਏ ਸਨ, ਜਿਵੇਂ ਉਹ ਵੀ ਆਉਣ ਵਾਲੇ ਖਤਰੇ ਦਾ ਸੰਕੇਤ ਦੇ ਰਹੇ ਹੋਣ। ਹਵਾ ਦੇ ਵਿੱਚ ਇੱਕ ਭਾਰੀਪਨ ਸੀ ਜੋ ਦਿਲ ਨੂੰ ਘਬਰਾਹਟ ਨਾਲ ਭਰ ਰਿਹਾ ਸੀ। ਕਈ ਦਿਨਾਂ ਦੀ ਲਗਾਤਾਰ ਵਰਖਾ ਅਤੇ ਡੈਮਾਂ ਵੱਲੋਂ ਛੱਡੇ ਗਏ ਪਾਣੀ ਨੇ ਇਸ ਬਿਆਸ ਦਰਿਆ ਨੂੰ ਇੱਕ ਭਿਆਨਕ ਰੂਪ ਦੇ ਦਿੱਤਾ ਸੀ, ਜਿਸ ਦੀ ਗਰਜ ਪਿੰਡ ਦੇ ਆਖਰੀ ਘਰ ਤੱਕ ਸੁਣਾਈ ਦਿੰਦੀ ਸੀ। ਪਿੰਡ ਦਾ ਸਰਪੰਚ ਦਰਵਾਜ਼ੇ ਦਰਵਾਜ਼ੇ ਜਾ ਕੇ ਅਤੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟਾਂ ਕਰਵਾ ਕੇ ਲੋਕਾਂ ਨੂੰ ਚੇਤਾਵਨੀ ਦੇ ਰਿਹਾ ਸੀ, ਭਰਾਵੋ, ਹੁਣ ਸਮਾਂ ਨਹੀਂ ਹੈ, ਆਪਣਾ ਪਿੰਡ ਦਰਿਆ ਦੇ ਬਿਲਕੁਲ ਕਿਨਾਰੇ ਤੇ ਹੈ, ਪਾਣੀ ਖਤਰੇ ਦੇ ਨਿਸ਼ਾਨ ਤੋਂ ਕਿੰਨਾ ਹੀ ਉੱਪਰ ਜਾ ਚੁੱਕਿਆ ਹੈ। ਜਿਸ ਨੇ ਜਿੱਥੇ ਵੀ ਜਾਣਾ ਹੈ, ਛੇਤੀ ਉੱਚੀ ਥਾਂ ਤੇ ਪਹੁੰਚੋ, ਆਪੋ ਆਪਣੇ ਸਮਾਨ ਨੂੰ ਛੱਡ ਕੇ, ਅਤੇ ਜਿਹੜੇ ਆਪਣੇ ਘਰ ਦੇ ਵਿੱਚ ਬੱਚੇ ਹਨ, ਔਰਤਾਂ ਹਨ, ਘੱਟੋ ਘੱਟ ਉਹਨਾਂ ਨੂੰ ਦੂਰ ਛੱਡ ਕੇ ਆਓ ਅਤੇ ਤੁਸੀਂ ਆਪ ਆਪਣੇ ਘਰ ਦਾ ਬਾਅਦ ਵਿੱਚ ਰਾਖੀ ਕਰ ਲਿਓ। ਇੱਕ ਵਾਰ ਅੱਜ ਪਾਣੀ ਬਹੁਤ ਹੋਵੇਗਾ, 2-4 ਦਿਨਾਂ ਨੂੰ ਥੱਲੇ ਆ ਜਾਣਾ ਹੈ, ਉਸ ਤੋਂ ਬਾਅਦ ਦੁਬਾਰਾ ਆਪਣਾ ਸਮਾਨ ਜਿਹੜਾ ਸੰਭਾਲ ਲਿਓ। ਇੱਕ ਵਾਰ ਜਲਦੀ ਕਰੋ, ਜਾਨ ਬਚਾਓ। ਮਾਹੌਲ ਦੇ ਵਿੱਚ ਅਫੜਾ ਤਫੜੀ ਸੀ। ਹਰ ਪਾਸੇ ਬੱਚਿਆਂ ਦੇ ਰੋਣ ਦੀ ਆਵਾਜ਼, ਔਰਤਾਂ ਦੇ ਚੀਕਣ ਦੀ ਅਤੇ ਪੁਰਸ਼ਾਂ ਦੇ ਜ਼ੋਰ-ਜ਼ੋਰ ਨਾਲ ਬੋਲਣ ਦੀ ਆਵਾਜ਼ਾਂ ਗੂੰਜ ਰਹੀਆਂ ਸਨ। ਪਰ ਇਹ ਸਾਰੀਆਂ ਆਵਾਜ਼ਾਂ ਪਾਣੀ ਦੇ ਵਧਣ ਦੀ ਭਿਆਨਕ ਗਰਜ ਦੇ ਸਾਹਮਣੇ ਬਿਲਕੁਲ ਛੋਟੀਆਂ ਪੈ ਰਹੀਆਂ ਸਨ, ਜਿਵੇਂ ਕਿ ਦਰਿਆ ਆਪਣੀ ਤਾਕਤ ਦਾ ਇੱਕ ਪ੍ਰਦਰਸ਼ਨ ਕਰ ਰਿਹਾ ਹੋਵੇ। ਐਸੇ ਸਭ ਦੇ ਵਿਚਕਾਰ ਉਹ ਦ੍ਰਿਸ਼ ਆ ਗਿਆ ਜਿਸ ਦਾ ਜ਼ਿਕਰ ਆਪਾਂ ਕਹਾਣੀ ਦੇ ਸ਼ੁਰੂ ਵਿੱਚ ਕੀਤਾ ਸੀ। ਹਾਂਜੀ, ਉਹ ਮਗਰਮੱਛ, ਉਹ ਘੜਿਆਲ ਬੇਬੇ ਦੇ ਕੋਲ ਹੈ, ਬੇਬੇ ਫੱਟੇ ਤੇ ਸਵਾਰ ਹੈ। ਜਸਪ੍ਰੀਤ ਦੂਰੋਂ ਇਹ ਸਾਰਾ ਕੁਝ ਦੇਖ ਰਿਹਾ ਹੈ, ਹੈਰਾਨ ਰਿਹਾ ਹੈ, ਆਖਿਰਕਾਰ ਇਹ ਚੱਲ ਕਿਵੇਂ ਰਿਹਾ ਹੈ? ਬੇਬੇ ਉਸ ਫੱਟੇ ਤੇ ਹੈ ਅਤੇ ਘੜਿਆਲ ਉਸਦੇ ਕੋਲ ਹੈ, ਉਹ ਵੀ ਹਮਲਾ ਨਹੀਂ ਕਰ ਰਿਹਾ। ਅਸਲ ਦੇ ਵਿੱਚ ਉਹ ਮਗਰਮੱਛ ਵੀ ਹੜ੍ਹ ਦੇ ਪਾਣੀ ਵਿੱਚ ਬੇਬਸ ਸੀ। ਉਹ ਕਿਸੇ ਵੱਡੀ ਰੁਕਾਵਟ, ਸ਼ਾਇਦ ਇੱਕ ਵੱਡੇ ਦਰਖਤ ਦੇ ਟਕਰਾਉਣ ਨਾਲ ਬਿਲਕੁਲ ਜ਼ਖਮੀ ਹੋ ਗਿਆ ਸੀ ਅਤੇ ਉਸਦੇ ਸਿਰ ਤੇ ਇੱਕ ਡੂੰਘਾ ਜ਼ਖਮ ਸੀ। ਉਹ ਵੀ ਹੜ੍ਹ ਦੇ ਤੇਜ਼ ਵਹਾਅ ਤੋਂ ਬਚਣ ਲਈ ਇੱਕ ਸੁਰੱਖਿਅਤ ਜਗ੍ਹਾ ਲੱਭ ਰਿਹਾ ਸੀ। ਮਗਰਮੱਛ ਦੇ ਉਲਟ ਘੜਿਆਲ ਮੁੱਖ ਤੌਰ ਤੇ ਮੱਛੀਆਂ ਅਤੇ ਛੋਟੇ ਜੀਵ ਨੂੰ ਖਾਂਦੇ ਹਨ। ਉਹਨਾਂ ਦਾ ਲੰਬਾ ਅਤੇ ਪਤਲਾ ਮੁਖ ਯਾਨੀ ਸਨੌਟ ਮਨੁੱਖਾਂ ਜਾਂ ਵੱਡੇ ਜਾਨਵਰਾਂ ਨੂੰ ਖਾਣ ਲਈ ਬਣਿਆ ਨਹੀਂ ਹੁੰਦਾ। ਉਹ ਸਿਰਫ ਆਪਣੇ ਕੁਦਰਤੀ ਸੁਭਾਅ ਦੇ ਅਨੁਸਾਰ ਕੰਮ ਕਰਦਾ ਹੈ। ਉਸਨੇ ਬੇਬੇ ਨੂੰ ਉਸਦੇ ਲੱਕੜ ਦੇ ਫੱਟੇ ਨਾਲ ਇੱਕ ਵੱਡੀ ਅਣਜਾਣ ਵਸਤੂ ਸਮਝਿਆ ਜੋ ਉਸਦੇ ਇਲਾਕੇ ਦੇ ਵਿੱਚ ਆ ਗਈ ਸੀ। ਉਸ ਨੂੰ ਲੱਗਿਆ ਕਿ ਇਹ ਵਸਤੂ ਉਸਦੇ ਬਚਾਅ ਵਿੱਚ ਰੁਕਾਵਟ ਪੈਦਾ ਕਰ ਸਕਦੀ ਹੈ, ਇਸ ਲਈ ਉਸਨੇ ਆਪਣੇ ਮੂੰਹ ਨਾਲ ਬੇਬੇ ਦੇ ਫੱਟੇ ਨੂੰ ਹੌਲੀ-ਹੌਲੀ ਧੱਕਣਾ ਸ਼ੁਰੂ ਕਰ ਦਿੱਤਾ। ਸ਼ਾਇਦ ਇਹ ਬੇਬੇ ਦੀ ਸਾਰੀ ਉਮਰ ਦੀ ਕੀਤੀ ਸੇਵਾ ਦਾ ਫਲ ਸੀ, ਉਸ ਦੀ ਸ਼ਰਧਾ ਦਾ, ਉਸ ਦੀ ਅਰਦਾਸ ਦਾ, ਜਾਂ ਸ਼ਾਇਦ ਦਰਿਆ ਵੀ ਅੱਜ ਉਸ ਨੂੰ ਬਚਾ ਰਿਹਾ ਹੈ, ਜਿਸ ਨੇ ਸਾਰੀ ਉਮਰ ਦਰਿਆ ਦੇ ਕਿਨਾਰੇ ਬੈਠ ਕੇ ਨਿਤਨੇਮ ਕੀਤਾ ਹੈ, ਪਾਠ ਕਰਿਆ ਹੈ, ਬਾਣੀ ਪੜ੍ਹੀ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਗੁਣ ਗਾਏ ਹਨ। ਅੱਜ ਸ਼ਾਇਦ ਇਸ ਸਾਰੇ ਚੀਜ਼ਾਂ ਦਾ ਫਲ ਮਿਲ ਰਿਹਾ ਹੈ। ਸ਼ਾਇਦ ਦਰਿਆ ਵੀ ਅੱਜ ਬੇਬੇ ਤੇ ਮਿਹਰਬਾਨ ਹੈ। ਉਹ ਭੋਲਾ ਜੀਵ ਜਿਸ ਨੂੰ ਕੁਝ ਸਮਝ ਨਹੀਂ ਹੈ, ਉਹ ਹੌਲੀ-ਹੌਲੀ ਉਸ ਫੱਟੇ ਨੂੰ ਧੱਕ ਰਿਹਾ ਹੈ, ਜਿਵੇਂ ਕਿ ਉਹ ਆਪਣੇ ਇਲਾਕੇ ਨੂੰ ਸਾਫ਼ ਕਰ ਰਿਹਾ ਹੋਵੇ। ਇੱਕ ਅਜਿਹਾ ਦ੍ਰਿਸ਼ ਸੀ ਜਿਸ ਨੂੰ ਕੋਈ ਵੀ ਵਿਸ਼ਵਾਸ ਨਹੀਂ ਕਰ ਸਕਦਾ ਸੀ। ਘੜਿਆਲ, ਜੋ ਆਮ ਤੌਰ ਤੇ ਆਪਣੇ ਆਪ ਨੂੰ ਖਤਰੇ ਤੋਂ ਬਚਾਉਣ ਲਈ ਹਮਲਾਵਰ ਜਿਹਾ ਹੋ ਜਾਂਦਾ ਹੈ, ਅੱਜ ਇੱਕ ਬਜ਼ੁਰਗ ਔਰਤ ਨੂੰ ਬਚਾ ਰਿਹਾ ਸੀ। ਉਹ ਬੇਬੇ ਨੂੰ ਤੇਜ਼ ਵਹਾਅ ਤੋਂ ਬਾਹਰ ਇੱਕ ਸ਼ਾਂਤ ਥਾਂ ਤੇ ਇੱਕ ਛੋਟੇ ਜਿਹੇ ਟਿੱਬੇ ਵੱਲ ਲੈ ਜਾ ਰਿਹਾ ਸੀ, ਜਿੱਥੇ ਪਾਣੀ ਅਜੇ ਚੜ੍ਹਿਆ ਨਹੀਂ ਸੀ। ਉਹ ਹੌਲੀ-ਹੌਲੀ ਬੇਬੇ ਨੂੰ ਧੱਕਦਾ ਰਿਹਾ ਜਦੋਂ ਤੱਕ ਉਹ ਸੁਰੱਖਿਅਤ ਟਿੱਬੇ ਤੇ ਪਹੁੰਚ ਨਹੀਂ ਗਈ। ਕੁਝ ਦੂਰ ਕਿਸ਼ਤੀ ਦੇ ਵਿੱਚ ਬੈਠੇ ਪਿੰਡ ਦੇ ਲੋਕ, ਜੋ ਇਹ ਸਾਰਾ ਕੁਝ ਦੇਖ ਰਹੇ ਸਨ, ਉਹਨਾਂ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਜਸਪ੍ਰੀਤ, ਜੋ ਕਿ ਦੂਰ ਖੜਾ ਸੀ, ਉਹ ਚੀਕਿਆ, "ਇਹ ਕੀ ਹੋ ਰਿਹਾ ਹੈ? ਬੇਬੇ ਨੂੰ ਤਾਂ ਮਗਰਮੱਛ ਬਚਾ ਰਿਹਾ ਹੈ।" ਉਸ ਨੂੰ ਲੱਗਿਆ ਕਿ ਇਹ ਕੋਈ ਜਾਦੂ ਹੈ, ਇੱਕ ਅਲੌਕਿਕ ਘਟਨਾ। ਉਸਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, "ਇਹ ਤਾਂ ਚਮਤਕਾਰ ਹੋ ਗਿਆ! ਉਹ ਦੇਖੋ, ਆਪਾਂ ਬਚਪਨ ਤੋਂ ਸੁਣਦੇ ਸਾਂ ਵੀ ਇੱਥੇ ਕੋਈ ਰਾਖਾ ਹੈ, ਜੋ ਕਿ ਸੱਚਮੁੱਚ ਬਿਆਸ ਦਾ ਰਾਖਾ ਹੈ। ਅੱਜ ਦੇਖੋ, ਉਸਨੇ ਬੇਬੇ ਨੂੰ ਬਚਾਇਆ ਹੈ।" ਜਦੋਂ ਬੇਬੇ ਟਿੱਬੇ ਤੇ ਪਹੁੰਚ ਗਈ ਤਾਂ ਘੜਿਆਲ ਨੇ ਉਸ ਨੂੰ ਉੱਥੇ ਛੱਡ ਦਿੱਤਾ। ਜਸਪ੍ਰੀਤ ਨੇ ਮਿੰਨਤ ਕੀਤੀ, "ਉਹ ਭਰਾਵੋ, ਚਲੋ ਛੇਤੀ, ਸਾਨੂੰ ਬੇਬੇ ਨੂੰ ਬਚਾਉਣਾ ਚਾਹੀਦਾ ਹੈ।" ਲੋਕ ਜੋ ਕਿ ਉਸ ਕਿਸ਼ਤੀ ਤੇ ਚੜ੍ਹੇ ਸਨ, ਜੋ ਕਿ ਇਸ ਹੜ੍ਹ ਨੂੰ ਬਿਲਕੁਲ ਗੌਰ ਨਾਲ ਦੇਖ ਰਹੇ ਸਨ, ਹਰ ਇੱਕ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਉਹਨਾਂ ਨੇ ਆਪਣੀ ਕਿਸ਼ਤੀ ਨੂੰ ਟਿੱਬੇ ਦੇ ਨੇੜੇ ਲਿਜਾਣਾ ਸ਼ੁਰੂ ਕਰ ਦਿੱਤਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹਨਾਂ ਦੀ ਅਗਲੀ ਕਾਰਵਾਈ ਕਿਸੇ ਚਮਤਕਾਰ ਦਾ ਅੰਤ ਵੀ ਕਰ ਸਕਦੀ ਹੈ। ਮਗਰਮੱਛ, ਜੋ ਹੁਣ ਸ਼ਾਂਤ ਸੀ, ਉਹਨਾਂ ਦੇ ਰੌਲੇ ਰੱਪੇ ਅਤੇ ਕਿਸ਼ਤੀ ਦੀ ਆਵਾਜ਼ ਕਾਰਨ ਡਰ ਗਿਆ। ਉਸਨੇ ਉਹਨਾਂ ਨੂੰ ਆਪਣੇ ਲਈ ਖਤਰਾ ਸਮਝਿਆ। ਹਾਂਜੀ, ਹੜ੍ਹ ਦੇ ਪਾਣੀ ਦੀ ਗਰਜ ਅਤੇ ਉਸ ਹਨੇਰੀ ਰਾਤ ਦੇ ਵਿੱਚ ਕਿਸ਼ਤੀ ਵਿੱਚ ਬੈਠੇ ਪਿੰਡ ਦੇ ਲੋਕਾਂ ਨੇ ਇਸ ਅਲੌਕਿਕ ਦ੍ਰਿਸ਼ ਨੂੰ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀ ਸੀ, ਮੂੰਹ ਖੁੱਲ੍ਹੇ ਰਹਿ ਗਏ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸੁਣਿਆ ਸੀ ਵੀ ਬਿਆਸ ਦਾ ਰਾਖਾ ਇੱਕ ਸਿਰਫ ਕਥਾ ਹੈ, ਇੱਕ ਝੂਠ, ਪਰ ਅੱਜ ਉਹਨਾਂ ਨੇ ਉਸ ਨੂੰ ਆਪਣੀਆਂ ਅੱਖਾਂ ਨਾਲ ਦੇਖ ਲਿਆ ਸੀ। ਜਸਪ੍ਰੀਤ, ਜਿਸ ਨੂੰ ਪਹਿਲਾਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਸੀ, ਹੁਣ ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ। ਉਹ ਜਾਣਦਾ ਸੀ ਕਿ ਇਹ ਕੋਈ ਚਮਤਕਾਰ ਨਹੀਂ ਹੈ, ਸਗੋਂ ਬੇਬੇ ਦੀ ਸੇਵਾ ਦਾ ਫਲ ਹੈ। ਪਰ ਪਿੰਡ ਵਾਲਿਆਂ ਲਈ ਇਹ ਸਿਰਫ ਚਮਤਕਾਰ ਸੀ, ਇੱਕ ਅਜਿਹੀ ਘਟਨਾ ਜਿਸ ਤੇ ਵਿਸ਼ਵਾਸ ਕਰਨਾ ਬੜਾ ਔਖਾ ਸੀ, ਲੇਕਿਨ ਸੱਚਮੁੱਚ ਸਾਹਮਣੇ ਵਾਪਰ ਰਹੀ ਹੈ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੈ। ਜਦੋਂ ਕਿਸ਼ਤੀ ਟਿੱਬੇ ਦੇ ਨੇੜੇ ਪਹੁੰਚੀ ਤਾਂ ਜਸਪ੍ਰੀਤ ਨੇ ਚੀਕ ਕੇ ਕਿਹਾ, "ਬੇਬੇ, ਅਸੀਂ ਆ ਗਏ ਹਾਂ, ਫਿਕਰ ਨਾ ਕਰ, ਅਸੀਂ ਤੈਨੂੰ ਬਚਾ ਲਵਾਂਗੇ।" ਪਰ ਉਹਨਾਂ ਦੀ ਆਵਾਜ਼ ਨੇ ਮਾਹੌਲ ਨੂੰ ਬਦਲ ਦਿੱਤਾ। ਘੜਿਆਲ, ਜੋ ਕਿ ਹੁਣ ਤੱਕ ਸ਼ਾਂਤ ਸੀ, ਅਚਾਨਕ ਹਰਕਤ ਦੇ ਵਿੱਚ ਆ ਗਿਆ। ਉਸ ਨੂੰ ਪਾਣੀ ਦੇ ਵਿੱਚ ਆਉਣ ਵਾਲੀ ਕਿਸ਼ਤੀ ਦੀ ਆਵਾਜ਼ ਅਤੇ ਚੀਕਾਂ ਤੋਂ ਖਤਰਾ ਮਹਿਸੂਸ ਹੋਇਆ। ਉਸ ਦੀ ਕੁਦਰਤੀ ਪ੍ਰਵਿਰਤੀ ਨੇ ਉਸ ਨੂੰ ਖਤਰੇ ਤੋਂ ਬਚਣ ਲਈ ਹਮਲਾਵਰ ਬਣਾ ਦਿੱਤਾ। ਉਹ ਬੇਬੇ ਅਤੇ ਕਿਸ਼ਤੀ ਦੇ ਵਿਚਕਾਰ ਇੱਕ ਰੁਕਾਵਟ ਦੇ ਵਾਂਗ ਖੜਾ ਹੋ ਗਿਆ, ਜਿਵੇਂ ਉਹ ਬੇਬੇ ਦੀ ਰੱਖਿਆ ਕਰ ਰਿਹਾ ਹੋਵੇ, ਪਰ ਅਸਲ ਦੇ ਵਿੱਚ ਉਹ ਆਪਣੀ ਜਾਨ ਬਚਾ ਰਿਹਾ ਸੀ। ਪਿੰਡ ਵਾਲੇ, ਜੋ ਸਿਰਫ ਇੱਕ ਚਮਤਕਾਰ ਦੇਖਣ ਆਏ ਸਨ, ਹੁਣ ਇੱਕ ਭਿਆਨਕ ਦ੍ਰਿਸ਼ ਦੇਖ ਰਹੇ ਸਨ। ਉਹਨਾਂ ਨੂੰ ਲੱਗਿਆ ਵੀ ਘੜਿਆਲ ਸ਼ਾਇਦ ਬੇਬੇ ਤੇ ਹਮਲਾ ਕਰਨ ਵਾਲਾ ਹੈ, ਬੇਬੇ ਨੂੰ ਖਾਣ ਵਾਲਾ ਹੈ। ਚਲੋ, ਇਸ ਨੂੰ ਮਾਰ ਦਿੰਦੇ ਹਾਂ, ਉਹ ਬੇਬੇ ਨੂੰ ਖਾ ਜਾਵੇਗਾ। ਇੱਕ ਬਜ਼ੁਰਗ ਨੇ ਰੌਲਾ ਪਾਇਆ। ਸਾਰੇ ਲੋਕਾਂ ਨੇ ਆਪਣੇ ਹੱਥਾਂ ਦੇ ਵਿੱਚ ਫੜੇ ਬਾਂਸ ਦੇ ਡੰਡੇ ਅਤੇ ਹਥਿਆਰ ਚੁੱਕ ਲਏ। ਜਸਪ੍ਰੀਤ ਨੇ ਚੀਕ ਕੇ ਕਿਹਾ, "ਰੁਕੋ, ਰੁਕੋ, ਉਹ ਬੇਬੇ ਨੂੰ ਸ਼ਾਇਦ ਬਚਾ ਰਿਹਾ ਹੈ, ਉਸਨੇ ਬੇਬੇ ਨੂੰ ਬਚਾਇਆ ਹੈ।" ਪਰ ਉਸ ਦੀ ਆਵਾਜ਼ ਕਿਸੇ ਨੇ ਸੁਣੀ ਨਹੀਂ। ਉਹਨਾਂ ਦਾ ਡਰ ਉਹਨਾਂ ਦੀ ਸੂਝ ਤੇ ਹਾਵੀ ਹੋ ਗਿਆ। ਬੇਬੇ ਹਰਦੇਵ ਕੌਰ, ਜੋ ਕਿ ਹੁਣ ਤੱਕ ਬੇਹੋਸ਼ ਸੀ, ਉਹ ਵੀ ਹੋਸ਼ ਦੇ ਵਿੱਚ ਆ ਚੁੱਕੀ ਸੀ। ਉਸਨੇ ਇਹ ਸਾਰਾ ਕੁਝ ਦੇਖਿਆ। ਉਸਨੇ ਮਗਰਮੱਛ ਵੱਲ ਦੇਖਿਆ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਡਰ ਦੇਖਿਆ।
ਉਸ ਦੇ ਸਿਰ ਤੇ ਡੂੰਘੇ ਜ਼ਖਮ ਦੇ ਨਿਸ਼ਾਨ ਨੂੰ ਦੇਖਿਆ। ਉਸਨੇ ਸਮਝਿਆ ਕਿ ਇਹ ਜੀਵ ਕੋਈ ਜਾਦੂਗਰ ਨਹੀਂ ਹੈ, ਸਗੋਂ ਉਸ ਤਰ੍ਹਾਂ ਹੀ ਇੱਕ ਬੇਵਸ ਜੀਵ ਹੈ। ਉਸਨੇ ਹੱਥ ਉੱਚਾ ਕਰਕੇ ਕਿਸ਼ਤੀ ਵਾਲਿਆਂ ਨੂੰ ਰੋਕਣ ਦਾ ਇਸ਼ਾਰਾ ਕੀਤਾ। "ਜਾਓ ਪੁੱਤਰੋ, ਜਾਓ," ਬੇਬੇ ਨੇ ਕਮਜ਼ੋਰ ਆਵਾਜ਼ ਦੇ ਵਿੱਚ ਕਿਹਾ, "ਕੋਈ ਮੇਰੇ ਪੁੱਤਰ ਨੂੰ ਕੁਝ ਨਹੀਂ ਕਹੇਗਾ। ਉਸਨੇ ਮੈਨੂੰ ਬਚਾਇਆ ਹੈ, ਉਸ ਨੂੰ ਜਾਣ ਦਿਓ।" "ਬੇਬੇ, ਉਹ ਤਾਂ ਖਤਰਨਾਕ ਹੈ," ਜਸਪ੍ਰੀਤ ਨੇ ਕਿਹਾ। "ਨਹੀਂ ਪੁੱਤਰ," ਬੇਬੇ ਨੇ ਕਿਹਾ, "ਉਹ ਖਤਰਨਾਕ ਨਹੀਂ ਹੈ। ਤੁਸੀਂ ਹੋ, ਤੁਸੀਂ ਉਸ ਨੂੰ ਡਰਾ ਦਿੱਤਾ ਹੈ। ਡਰ ਹਮੇਸ਼ਾ ਦੂਜੇ ਨੂੰ ਖਤਰਨਾਕ ਬਣਾਉਂਦਾ ਹੈ। ਜਾਓ, ਇਸ ਨੂੰ ਇੱਥੇ ਸ਼ਾਂਤ ਹੋਣ ਦਿਓ।" ਪਿੰਡ ਵਾਲੇ ਹੈਰਾਨ ਰਹਿ ਗਏ। ਇੱਕ ਔਰਤ ਜੋ ਕਿ ਮੌਤ ਦੇ ਮੂੰਹ ਤੋਂ ਹੁਣੇ ਵਾਪਸ ਆਈ ਸੀ, ਅਜੇ ਵੀ ਉਸ ਭਿਆਨਕ ਜੀਵ ਦੀ ਰਾਖੀ ਕਰ ਰਹੀ ਸੀ। ਸ਼ਾਇਦ ਇਹੀ ਵਜ੍ਹਾ ਸੀ ਵੀ ਕੁਦਰਤ ਨੇ ਵੀ ਬੇਬੇ ਨੂੰ ਬਚਾਇਆ ਹੈ, ਕਿਉਂਕਿ ਬੇਬੇ ਵਰਗੇ ਲੋਕ ਜੋ ਕੁਦਰਤ ਨੂੰ ਇੰਨਾ ਪਿਆਰ ਕਰਦੇ ਹਨ, ਬਹੁਤ ਘੱਟ ਗਿਣਤੀ ਵਿੱਚ ਹਨ। ਉਹਨਾਂ ਨੇ ਆਪਣੇ ਹਥਿਆਰ ਹੇਠਾਂ ਰੱਖ ਦਿੱਤੇ, ਹੌਲੀ-ਹੌਲੀ ਪਿੱਛੇ ਹਟ ਗਏ। ਜਿਵੇਂ ਹੀ ਉਹ ਪਿੱਛੇ ਹਟੇ, ਘੜਿਆਲ ਹੌਲੀ-ਹੌਲੀ ਬੇਬੇ ਦੇ ਨੇੜੇ ਆਇਆ, ਇੱਕ ਪਲ ਲਈ ਉਸ ਵੱਲ ਦੇਖਿਆ ਅਤੇ ਫਿਰ ਦੁਬਾਰਾ ਪਾਣੀ ਦੇ ਵਿੱਚ ਇੰਜ ਗਵਾਚ ਗਿਆ ਜਿਵੇਂ ਧੰਨਵਾਦ ਕਰ ਰਿਹਾ ਹੋਵੇ। ਉਸ ਰਾਤ ਪਿੰਡ ਦੇ ਲੋਕਾਂ ਨੇ ਨਾ ਸਿਰਫ ਇੱਕ ਬਜ਼ੁਰਗ ਔਰਤ ਨੂੰ ਬਚਾਇਆ, ਬਲਕਿ ਇੱਕ ਵੱਡੀ ਸੱਚਾਈ ਵੀ ਦੇਖੀ। ਉਹਨਾਂ ਨੂੰ ਪਤਾ ਲੱਗਿਆ ਵੀ ਚਮਤਕਾਰ ਕੋਈ ਅਲੌਕਿਕ ਘਟਨਾ ਨਹੀਂ, ਸਗੋਂ ਕੁਦਰਤ ਦੇ ਨਿਯਮਾਂ ਅਤੇ ਜੀਵਾਂ ਪ੍ਰਤੀ ਦਿਆਲਤਾ ਦਾ ਨਤੀਜਾ ਹੈ। ਬੇਬੇ ਹਰਦੇਵ ਕੌਰ ਨੇ ਆਪਣੀ ਜ਼ਿੰਦਗੀ ਨਾਲ ਬਿਲਕੁਲ ਇਹ ਸਾਬਤ ਕਰ ਦਿੱਤਾ ਵੀ ਜੇ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਉਹ ਵੀ ਤੁਹਾਨੂੰ ਵਾਪਸ ਪਿਆਰ ਕਰਦਾ ਹੈ, ਚਾਹੇ ਉਹ ਬੰਦਾ ਹੈ, ਚਾਹੇ ਕੋਈ ਵੀ ਚੀਜ਼, ਰੱਬ ਹੋਵੇ ਜਾਂ ਇਹ ਕੁਦਰਤ। ਉਸਨੇ ਦਰਿਆ ਨੂੰ ਪਿਤਾ ਸਮਝਿਆ, ਉਸ ਦੇ ਜੀਵਾਂ ਨੂੰ ਪੁੱਤਰ, ਅਤੇ ਦਰਿਆ ਅਤੇ ਉਸ ਦੇ ਪੁੱਤਰ ਨੇ ਉਸ ਨੂੰ ਮੌਤ ਦੇ ਮੂੰਹ ਤੋਂ ਵਾਪਸ ਕੱਢ ਲਿਆ। ਜਦੋਂ ਸਵੇਰ ਹੋਈ ਤਾਂ ਪਿੰਡ ਦੇ ਲੋਕ ਜੋ ਕਿ ਉੱਥੇ ਸਨ, ਉਹਨਾਂ ਨੇ ਬੇਬੇ ਹਰਦੇਵ ਕੌਰ ਨੂੰ ਬੜਾ ਸਤਿਕਾਰ ਦਿੱਤਾ। ਪੱਤਰਕਾਰ ਨੇ ਇਹ ਘਟਨਾ ਬਾਰੇ ਦੁਨੀਆ ਨੂੰ ਦੱਸਿਆ, ਲੇਕਿਨ ਕਈਆਂ ਨੇ ਵਿਸ਼ਵਾਸ ਨਹੀਂ ਕੀਤਾ ਵੀ ਐਵੇਂ ਗੱਪ ਮਾਰਦੇ ਹਨ, ਸਬੂਤ ਕੀ ਹੈ? ਸ਼ਾਇਦ ਉਸ ਵੇਲੇ ਕਿਸੇ ਨੇ ਵੀ ਕੋਈ ਤਸਵੀਰ ਨਹੀਂ ਖਿੱਚੀ, ਕਿਸੇ ਨੇ ਵੀ ਕੋਈ ਸਬੂਤ ਇਕੱਠਾ ਨਹੀਂ ਕੀਤਾ। ਸ਼ਾਇਦ ਇਹ ਘਟਨਾ ਇੱਕ ਅਫਵਾਹ ਬਣ ਕੇ ਰਹਿ ਗਈ। ਲੇਕਿਨ ਜੋ ਪਿੰਡ ਵਾਲੇ ਸਨ, ਜਿਨ੍ਹਾਂ ਨੇ ਸਾਰਾ ਕੁਝ ਦੇਖਿਆ, ਅਤੇ ਜੋ ਲੋਕ ਇਸ ਗੱਲ ਤੇ ਬਹੁਤ ਪਹਿਲਾਂ ਤੋਂ ਯਕੀਨ ਕਰਦੇ ਸਨ ਵੀ ਇਸ ਤਰ੍ਹਾਂ ਦਾ ਕੋਈ ਬਿਆਸ ਦਰਿਆ ਦਾ ਰਾਖਾ ਉਸ ਦਰਿਆ ਦੇ ਕਿਨਾਰੇ ਹੈ, ਉੱਥੇ ਰਹਿੰਦਾ ਹੈ, ਸ਼ਾਇਦ ਉਹਨਾਂ ਲਈ ਕੋਈ ਨਵੀਂ ਗੱਲ ਨਹੀਂ ਸੀ, ਉਹਨਾਂ ਲਈ ਕੋਈ ਅਜੀਬ ਗੱਲ ਨਹੀਂ ਸੀ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਘਟਨਾ ਸੱਚੀ ਹੋਵੇਗੀ ਜਾਂ ਇਸ ਦੇ ਵਿੱਚ ਬਹੁਤ ਸਾਰੇ ਤੱਥ ਜਿਹੜੇ ਹਨ ਉਹ ਮਿਲੇ ਹੋਏ ਹਨ? ਲੇਕਿਨ ਇੱਕ ਗੱਲ ਪੱਕੀ ਹੈ, ਇੰਨੀ ਬਜ਼ੁਰਗ ਔਰਤ ਦਾ ਇਸ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਬਚ ਜਾਣਾ ਇਹ ਕੋਈ ਛੋਟੀ ਗੱਲ ਨਹੀਂ ਹੈ। ਮਗਰਮੱਛ ਨੇ ਉਸ ਦੀ ਜਾਨ ਬਚਾਈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਜੋ ਜਸਪ੍ਰੀਤ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਉਹ ਬਿਲਕੁਲ ਸਹੀ ਸੀ, ਜਾਂ ਤੁਹਾਡੀ ਇਸ ਬਾਰੇ ਕੋਈ ਹੋਰ ਰਾਏ ਹੈ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਤੁਸੀਂ ਇਸ ਬਾਰੇ ਕੀ ਜਾਣਦੇ ਹੋ? ਕੀ ਤੁਸੀਂ ਵੀ ਇਸ ਘਟਨਾ ਨੂੰ ਪਹਿਲਾਂ ਸੁਣਿਆ ਹੈ ਜਾਂ ਦੇਖਿਆ ਹੈ? ਜੇਕਰ ਹਾਂ ਤਾਂ ਆਪਣੇ ਅਨੁਭਵ ਸਾਂਝੇ ਕਰ ਸਕਦੇ ਹੋ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਕਹਾਣੀ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਸਾਡੇ ਚੈਨਲ ਤੇ ਬਣੇ ਰਹੋ। ਦਿਓ ਜੀ ਸਾਨੂੰ ਇਜਾਜ਼ਤ। ਗੱਜ ਕੇ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।